ਕਹਿਣ ਲੱਗੇ ਐਂ ਕਰੋ, ਜਿੱਥੇ ਬੈਠਾ ਨਾ, ਉਹ ਕਹਿੰਦਾ ਉਹਦੇ ਅੱਗੇ ਪਰਦਾ ਕਰ ਦੋ, ਬੈਠਾ ਰਹਿਣ ਦੋ। ਪਰਦਾ ਕਰ ਦਿੱਤਾ ਭਾਈ ਬਿਧੀ ਚੰਦ ਜੀ ਨੇ ਤੇ ਬੈਠਾ, ਅੱਖਾਂ ਵਿੱਚ ਵਿਰਾਗ, ਨੀਰ ਚੋ ਰਿਹਾ, ਨੀਰ ਅੰਦਰੋਂ। ਸੱਚਾ ਪਿਆਰ ਸੀ ਅੰਦਰੋਂ, ਅੰਦਰੋਂ ਰਸਤਾ ਲੱਭ ਰਿਹਾ ਸੀ ਕਿ ਮੈਨੂੰ ਮੇਰੀ ਮੁਕਤੀ ਹੋ ਜਾਏ, ਉਹ ਕਿਹੜੀ ਅਵਸਥਾ ਮੇਰੀ ਬਣ ਜਾਏ, ਉੱਚੀ ਮੇਰੀ ਸੋਚ ਹੋ ਜਾਵੇ। ਗੁਰੂ ਦੇ ਪਾਏ ਹੋਏ ਪੂਰਨੇ ਦੱਸਿਆ ਕਿ ਤੇਰੀ ਮੁਕਤੀ ਭਾਈ ਉੱਥੇ ਜਾ ਕੇ ਹੀ ਹੋਣੀ ਹੈ। ਤੇ ਅੱਗੇ ਪਰਦਾ ਕਰ ਦਿੱਤਾ। ਦੋ ਦਿਨ ਲੰਘੇ, ਤਿੰਨ ਦਿਨ ਲੰਘੇ, ਕਹਿੰਦੇ ਸਮਾਂ ਲੰਘਦਾ ਗਿਆ, ਉਵੇਂ ਭੁੱਖਾ ਭਾਣਾ। ਤੇ ਐਂਡ ਤੇ ਆ ਕੇ ਪਤਾ ਮਹਾਰਾਜ ਕੀ ਕਹਿਣ ਲੱਗੇ? ਉਹਨੂੰ ਕਹਿ ਦੋ ਕਿ ਭਾਈ ਦਰਸ਼ਨ ਨਹੀਂ ਤੈਨੂੰ ਮਿਲਣੇ, ਜਾ ਕੇ ਸਤਲੁਜ ਜਾ ਕੇ ਦਰਿਆ 'ਚ ਜਾ ਕੇ ਛਾਲ ਮਾਰ ਦੇ, ਜਾ ਕੇ ਪਾਣੀ ਜਾ ਕੇ ਛਾਲ ਮਾਰ ਦੇ। ਜਦੋਂ ਇੰਨਾ ਹੁਕਮ ਹੋਇਆ ਨਾ, ਚਾ ਚੜ ਗਿਆ। ਉਹ ਕਿ ਮੋਹਿ ਮਰਨੇ ਕਾ ਚਾਉ ਹੈ, ਮਰੂ ਤੋ ਹਰ ਕੇ ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਅੰਦਰੋਂ ਕਹਿੰਦੇ ਪਿਆਰੇ ਚਾਅ ਮਿਲ ਗਿਆ, ਚਾਅ ਹੋ ਗਿਆ।
ਦੁਆਰ, ਦੁਆਰ।
ਚਲੋ ਕਹਿੰਦੇ ਕੁਛ ਤਾਂ ਗੁਰੂ ਨੇ ਮੇਰੇ ਲਈ ਸੋਚਿਆ ਹੀ ਹੋਣਾ, ਜੇ ਮੈਨੂੰ ਮਾਰੂ ਤਾਂ ਮੈਨੂੰ ਤਾਰੂਗਾ ਵੀ। ਆਖੋ ਸਤਨਾਮ ਕਹਿਣ ਲੱਗੇ ਉਹਨੂੰ ਕਹਿ ਦੋ ਭਾਈ ਜਾ ਕੇ ਪਾਣੀ ਛਾਲ ਮਾਰ ਦਾਵੇ।
ਸ਼੍ਰੀ ਵਾਹਿਗੁਰੂ।
ਚਾਅ ਚੜਿਆ, ਕਹਿੰਦੇ ਤੁਰ ਪਿਆ, ਭੱਜਿਆ ਹੀ ਜਾਂਦਾ। ਤੇ ਬਿਧੀ ਚੰਦ ਕਹਿਣ ਲੱਗੇ ਮਹਾਰਾਜ ਉਹਨੇ ਛਾਲ ਮਾਰ ਦੇਣੀ, ਕਹਿੰਦੇ ਜਾ ਕੇ ਰੋਕੋ ਉਹਨੂੰ। ਉਹ ਕਹਿੰਦੇ ਹੁਣ ਉਹਦੀ ਅਵਸਥਾ ਉੱਚੀ ਹੋ ਗਈ, ਹੁਣ ਨਹੀਂ ਮੁੜਦਾ ਉਹ। ਉਹ ਤੇਰੇ ਜਿਹੜੇ ਪ੍ਰੇਮ ਦੇ ਦੀਵਾਨੇ ਆ ਨਾ, ਕਹਿੰਦੇ ਫਿਰ ਉਹ ਮਰਨ ਨੂੰ ਨਹੀਂ ਡਰਦੇ। ਤੇਰੇ ਪ੍ਰੇਮ ਦੇ ਦੀਵਾਨੇ ਜਿਹੜੇ ਆ, ਉਹ ਉਹਨੂੰ ਧਿਆਉਂਦੇ ਨੇ ਵੀ ਬਸ ਮਹਾਰਾਜ ਤਾਰ ਲੈ, ਮਾਰ ਲੈ, ਤੇਰੇ ਹੀ ਆ, ਜਿਵੇਂ ਮਰਜ਼ੀ ਕਰ ਲੈ, ਤੇਰੇ ਹੀ ਆ। ਤੇ ਜਾ ਕੇ ਨਾ ਜਦੋਂ ਕਹਿੰਦੇ ਸੇਵਾਦਾਰ ਰੋਕਿਆ ਨਾ, ਜਾ ਕੇ ਬੁਲਾਇਆ, ਤੇ ਫਿਰ ਪਿੱਛੇ ਪਿੱਛੇ ਮਹਾਰਾਜ ਵੀ ਗਏ। ਤੇ ਜਾ ਕੇ ਜਦੋਂ ਮਹਾਰਾਜ ਕੋਲੇ ਗਏ ਨਾ, ਜਾ ਕੇ ਚਰਨ ਫੜ ਲਏ, ਚਰਨ ਫੜ ਲਏ, ਅੰਦਰੋਂ ਇਹੀ ਬੇਨਤੀਆਂ ਕਰਦਾ, ਉਹ ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ, ਮੈਂ ਭਾਗਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ।
ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ। ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ। ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ। ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ।
ਮੈਂ ਭਾਗਾਂ ਵਾਲਾ ਜੀ, ਮੈਂ ਕਰਮਾਂ, ਉਹ ਮੈਂ ਭਾਗਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ। ਮੈਂ ਭਾਗਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ।
ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ। ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ। ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ। ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ।
ਮਨ ਸ਼ੀਤਲ ਹੋ ਗਿਆ ਜੀ ਗੁਰੂ ਜੀ ਦਰਸ਼ਨ ਤੇਰੇ, ਮਨ ਸ਼ੀਤਲ ਹੋ ਗਿਆ ਜੀ ਗੁਰੂ ਜੀ ਦਰਸ਼ਨ ਤੇਰੇ ਕਰਕੇ।
ਮਨ ਸ਼ੀਤਲ ਹੋ ਗਿਆ ਜੀ ਦਰਸ਼ਨ ਤੇਰੇ ਕਰਕੇ। ਮਨ ਸ਼ੀਤਲ ਹੋ ਗਿਆ ਜੀ ਗੁਰੂ ਜੀ ਦਰਸ਼ਨ ਤੇਰੇ ਕਰਕੇ। ਸ਼ੀਤਲ ਹੋ ਗਿਆ ਜੀ ਗੁਰੂ ਜੀ ਦਰਸ਼ਨ ਤੇਰੇ ਕਰਕੇ। ਮਨ ਸ਼ੀਤਲ ਹੋ ਗਿਆ ਜੀ ਗੁਰੂ ਜੀ ਦਰਸ਼ਨ ਤੇਰੇ ਕਰਕੇ।
ਮਨ ਨਿਹਾਲ ਹੋ ਗਿਆ ਏ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਪੂਰੇ ਗੁਰੂ ਦੇ ਜਦੋਂ ਦਰਸ਼ਨ ਕਹਿੰਦੇ ਹੋਏ, ਕਹਿੰਦੇ ਮਨ ਨਿਹਾਲ ਹੋ ਗਿਆ, ਅੱਖਾਂ ਵਿੱਚ ਨੀਰ ਹੈ ਵਿਰਾਗ ਦਾ।
ਸਾਹਮਣੇ।
ਸੱਚੇ ਪਾਤਸ਼ਾਹ ਹੁਣ ਲੇਖੇ ਲਾ ਲਓ, ਕਿਰਪਾ ਕਰ ਦਿਓ। ਜਦੋਂ ਕਹਿੰਦੇ ਮਹਾਰਾਜ ਨੇ ਕਹਿੰਦੇ ਅੱਖਾਂ ਨਾਲ ਉਹਦੇ ਅੱਖਾਂ ਨੇਤਰ ਨਾਲ ਨੇਤਰ ਮਿਲਾਏ ਨਾ, ਕਹਿੰਦੇ ਅੱਖਾਂ ਨਾਲ ਅੱਖਾਂ ਮਿਲਾਈਆਂ, ਕਹਿੰਦੇ ਬਾਣੀ ਦਾ ਸ਼ਬਦ ਕਹਿੰਦੇ ਕੀ ਮਾਰਿਆ ਕਬੀਰ ਵੀ ਸਤਿਗੁਰ ਬਲਕਾ ਖੀਚ ਕਰ ਲਾਇਆ ਸ਼ਬਦ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ ਪਰਿਆ ਕਲੇਜੇ ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ ਪਰਾ ਕਲੇਜੇ ਜਦੋਂ ਕਹਿੰਦੇ ਬਾਣੀ ਦਾ ਕਹਿੰਦੇ ਬਾਣ ਲੱਗਿਆ ਨਾ, ਕਹਿੰਦੇ ਫਿਰ ਅੰਦਰ ਕਹਿੰਦੇ ਦਿਲ 'ਚ ਛੇਕ ਹੋ ਗਿਆ, ਅੰਦਰੋਂ ਕਹਿੰਦੇ ਮਨ ਕਹਿੰਦੇ ਸ਼ਾਂਤ ਹੋ ਗਿਆ, ਪ੍ਰਕਾਸ਼ ਹੋ ਗਿਆ।
ਛੇਕ। ਛੇਕ।
ਫਿਰ ਅੰਦਰੋਂ ਫਿਰ ਉਹੀ ਸੀ ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂ, ਜਬ ਆਪਾ ਪਰ ਕਾ ਮਿਟ ਗਿਆ ਜਦ ਦੇਖਾਂ ਗੁਰੂ ਦਿਖਾਇਓ ਗੋਹ ਦਿਖਾਇਓ ਲੋਹੇ ਨਾ। ਪਹਿਲਾਂ ਵਿਚਾਰ ਕੀਤੀ ਸੀ ਗੋਹ ਦਿਖਾਇਓ ਲੋਹੇ ਨਾ, ਇਤ ਹੈ ਉਤ ਹੈ ਘਟ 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 ਤੂੰ ਹੀ ਤੂੰ ਹੀ ਮੋਹਿ। ਅੰਦਰੋਂ ਕਹਿੰਦੇ ਫਿਰ ਗਿਆਨ ਦਾ ਕਹਿੰਦੇ ਚਸ਼ਮਾ ਫੁੱਟ ਗਿਆ, ਬਸ ਨਿਹਾਲ ਕਰਤਾ ਮਹਾਰਾਜ ਨੇ ਕਹਿੰਦੇ ਗਿਆਨ ਕਰਵਾ ਕੇ ਬਸ ਫਿਰ ਕਹਿੰਦਾ ਮਹਾਰਾਜ ਹੁਣ ਲੇਖੇ ਲਾ ਲਓ ਜ਼ਿੰਦਗੀ, ਕਿਰਪਾ ਕਰ ਦਿਓ। ਕਹਿੰਦੇ ਜਾ ਫਕੀਰਾ ਬਹਿ ਜਾ ਝੁੱਗੀ ਪਾ ਕੇ ਉਸ ਪ੍ਰਭੂ ਨੂੰ ਧਿਆਨ ਰੱਖ, ਧਿਆਨ ਚੇਤੇ ਕਰ, ਉਹਦਾ ਕਹਿੰਦੇ ਵਿਰਾਗ ਕਰ ਬੈਠ, ਮਹਾਰਾਜ ਕਿਰਪਾ ਕਰਨਗੇ। ਕਹਿੰਦੇ ਫਿਰ ਉਸ ਨੂੰ ਨਿਹਾਲ ਕਰ ਦਿੱਤਾ। ਸੋ ਇਹ ਹੋਣਾ ਕਹਿੰਦੇ ਜੀ ਜੁੜ ਕੇ ਬੈਠਾਂਗੇ, ਅੰਦਰੋਂ ਸਾਡੇ ਕਹਿੰਦੇ ਆਕਾਂਸ਼ਾ ਵੱਧ ਜਾਵੇਗੀ, ਅੰਦਰੋਂ ਕਹਿੰਦੇ ਸਾਡੇ ਉਤੇਜਨਾ ਹੋਵੇਗੀ ਨਾ ਕਿ ਬਾਣੀ ਆਏ ਕਿਵੇਂ ਕਹਿੰਦੀ ਹੈ, ਆਹ ਬਾਣੀ ਦਾ ਮਤਲਬ ਕੀ ਹੈ, ਅੰਦਰੋਂ ਪੜਾਂਗੇ। ਇਹ ਨਹੀਂ ਭਾਈ ਗੁਰੂ ਘਰ ਆ ਕੇ ਲੰਬੀਆਂ ਲੰਬੀਆਂ ਅਰਦਾਸਾਂ ਮੇਰਾ ਆਹ ਕਾਰਜ, ਉਹ ਭਾਈ ਤੈਨੂੰ ਮਿਲ ਹੀ ਜਾਣਾ, ਤੇਰੇ ਕਰਮਾਂ ਅਨੁਸਾਰ ਤੈਨੂੰ ਮਿਲ ਹੀ ਜਾਣਾ। ਚੰਗੇ ਕਰਮ ਕਰੋਗੇ ਸਾਨੂੰ ਉਹ ਸਭ ਰਿੱਧ ਸਿੱਧ ਮਿਲ ਜਾਣੀ। ਰਿੱਧ ਸਿੱਧ ਘਰ ਮੋਹ ਸਭ ਹੋਈ, ਕਹਿੰਦੇ ਅੰਦਰ ਹੋ ਤੇਰੇ ਤੈਨੂੰ ਮਿਲ ਜਾਣਾ, ਪਰ ਕਹਿੰਦੇ ਕੋਸ਼ਿਸ਼ ਕਰ ਜੁੜਿਆ ਕਰ। ਕਹਿੰਦੇ ਇਦਾਂ ਦੇ ਸਮਾਗਮ ਹੋਣੇ ਚਾਹੀਦੇ ਨੇ। ਸੋ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ, ਮਹਾਰਾਜ ਬੀਰਬਲ ਦਾਸ ਜੀ, ਹੋਰ ਅਨੇਕਾਂ ਮਹਾਂਪੁਰਸ਼, ਮਹਾਰਾਜ ਵਿਵੇਕਾਨੰਦ ਜੀ, ਜਿਨ੍ਹਾਂ ਦੇ ਦਰਸ਼ਨ ਕਰਕੇ ਮਨ ਨੂੰ ਬੜੀ ਖੁਸ਼ੀ ਹੋਈ। ਬਹੁਤ ਸਾਲ ਪਹਿਲਾਂ ਮਹਾਰਾਜ ਨੂੰ ਮਿਲੇ ਸਨ, ਇਹਨਾਂ ਦੇ ਸਥਾਨ ਤੇ ਗਏ ਸੀ ਕੀਰਤਨ ਕਰਨ ਵਾਸਤੇ। ਨਾਭੇ ਕੋਲੇ ਇਹਨਾਂ ਦਾ ਸਥਾਨ ਹੈ, ਇੱਛੇ ਵਾਲ ਪਿੰਡ ਹੈ। ਇੱਕ ਤਾਂ ਈਸੇ ਵਾਲ ਆਪਣੇ ਲਾਗੇ ਆ, ਇਹ ਨਹੀਂ, ਇੱਛੇ ਵਾਲ ਪਿੰਡ ਨਾਭੇ ਦੇ ਕੋਲੇ ਪੈਂਦਾ। ਸੋ ਮਹਾਂਪੁਰਸ਼ ਉੱਥੇ ਬੈਠਦੇ ਨੇ ਤੇ ਬਾਣੀ ਦੀ ਸੰਥਿਆ ਬੱਚਿਆਂ ਨੂੰ ਕਰਾਉਂਦੇ ਨੇ। ਬਹੁਤ ਮਹਾਰਾਜ ਦਾ ਉਹਨਾਂ ਦਾ ਹੈ ਪਰਉਪਕਾਰ ਵਾਲਾ ਜੀਵਨ। ਪਹਿਲਾਂ ਬੇਨਤੀ ਕੀਤੀ ਨਾ, ਤਰਵਰ ਸਰਵਰ ਸੰਤ ਜਨ, ਚੌਥਾ ਵਰਸੇ ਮੇਘ, ਪਰਮਾਰਥ ਕੇ ਕਾਰਣੇ ਸੰਤੋ ਧਾਰੀ ਸਾਧੂ ਦਾ ਕਹਿੰਦੇ ਜੀਵਨ ਕਹਿੰਦੇ ਭਾਈ ਪਰਉਪਕਾਰ ਵਾਸਤੇ ਹੁੰਦਾ ਹੈ।
ਦੇ।
ਪਰਉਪਕਾਰੀ ਸਾਧੂ ਆਉਂਦੇ ਨੇ। ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰ ਉਪਕਾਰੀ ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਣ ਸੋ ਆ ਕੇ ਜੁੜੇ ਆ, ਬੈਠੇ ਆ, ਜਿੰਨੀ ਕੁ ਬਾਣੀ ਦੀ ਸਮਝ ਆਵੇ ਸਮਝਿਆ ਕਰੋ।
ਆਏ। ਮਿਲਾਏ।
ਜਿੰਨੀ ਕੁ ਬਾਣੀ ਕਹਿੰਦੇ ਝੋਲੀ ਪੈਂਦੀ ਹੈ, ਪਾ ਕੇ ਉਹਨੂੰ ਆਪਣੇ ਹਿਰਦੇ ਵਸਾਇਆ ਕਰੋ। ਜਿਵੇਂ ਕਹਿੰਦੇ ਬੀਬੀਆਂ ਨਾ ਕਣਕ ਨਹੀਂ ਕਰਕੇ ਛੱਜ ਵਿੱਚ ਛੱਟਦੀਆਂ ਹੁੰਦੀਆਂ ਨੇਗੀਆਂ, ਦਾਣੇ ਦਾਣੇ ਛੱਜ ਵਿੱਚ ਰਹਿ ਜਾਂਦੇ ਨੇ, ਜਿਹੜੀਆਂ ਘੁੰਡੀਆਂ ਹੁੰਦੀਆਂ ਸਭ ਥੱਲੇ ਡਿੱਗ ਪੈਂਦੀਆਂ। ਉਵੇਂ ਹੀ ਅਸੀਂ ਵੀ ਕਹਿੰਦੇ ਚੰਗੀਆਂ ਗੱਲਾਂ ਆਪਣੇ ਹਿਰਦੇ ਵਸਾ ਲਈਏ ਤੇ ਜਿਹੜਾ ਕਹਿੰਦੇ ਅੰਦਰੋਂ ਸਾਡੇ ਮੈਲ ਆ ਕਹਿੰਦੇ ਇੱਥੇ ਛੱਡ ਜਾਈਏ। ਆਖੋ ਸਤਨਾਮ, ਫਿਰ ਤੇਰਾ ਪਾਰ ਉਤਾਰਾ ਹੋ ਜਾਵੇਗਾ। ਜਿੰਨੀ ਮਰਜ਼ੀ ਬਾਣੀ ਪੜ੍ਹ ਲਈਏ, ਉਨੀ ਸਮਝ ਲਈਏ। ਇਹ ਨਾ ਹੋਵੇ ਕਿ ਜਿਹੋ ਜਿਹੇ ਆਏ ਸੋਫੇ ਉੱਪਰ ਬੈਠਦੇ, ਸੋਫਾ ਥੱਲੇ ਝੁਕ ਜਾਂਦਾ, ਜਦੋਂ ਉੱਠਦੇ ਸੋਫਾ ਫੇਰ ਉੱਪਰ ਸੋਫਾ ਉੱਪਰ ਆ ਜਾਂਦਾ। ਉਵੇਂ ਹੀ ਇਹ ਨਾ ਹੋਵੇ ਅਸੀਂ ਵੀ ਜਿੱਦਾਂ ਆ ਕੇ ਬਹਿ ਗਏ, ਉੱਠ ਕੇ ਬਾਹਰ ਸਾਡਾ ਫੇਰ ਉਹੀ ਹਾਲ, ਬਾਹਰ ਉਹ ਤੂੰ ਐਂ ਕੀਤਾ, ਤੂੰ ਐਂ ਕੀਤਾ। ਨਹੀਂ, ਰਾਗ ਦਵੈਸ਼ ਨਹੀਂ ਕਰਨਾ ਰੇ, ਉਸ ਦਰਗਹਿ ਲੇਖਾ ਭਰਨਾ ਪੈਣਾ ਭਾਈ।
ਭਰਨਾ ਰੇ।
ਮਨ ਨੂੰ ਸੱਚਾ ਕਰ ਲੈ, ਮਨ ਨੂੰ ਸੁੱਚਾ ਕਰ ਲੈ। ਉਹ ਹੋਣਾ ਕਿਵੇਂ ਹੈ? ਜਦੋਂ ਜੁੜ ਕੇ ਬੈਠੇ ਆ ਆਪਣੇ ਘਰਾਂ ਵਿੱਚ ਬਾਣੀ ਪੜ੍ਹਿਆ ਕਰੋ, ਸਮਾਗਮ ਕਰਿਆ ਕਰੋ ਇਦਾਂ ਦੇ। ਬਾਣੀ ਕਰੇ ਪ੍ਰਕਾਸ਼ ਆਪ ਕਰਕੇ ਜਿਹੜੇ ਬਾਣੀ ਪੜ੍ਹ ਸਕਦੇ ਨੇ ਉਹ ਭਾਈ ਪਾਠ ਕਰਿਆ ਕਰੋ, ਬਾਣੀ ਨਾਲ ਜੁੜਿਆ ਕਰੋ, ਤੇਰਾ ਜੀਵਨ ਉੱਚਾ ਹੋਵੇਗਾ। ਸੋ ਰਹੋ ਵਿਚਾਰ ਬੋਲਦੇ ਪਾਸੋਂ ਇੱਕ ਨਹੀਂ ਅਨੇਕਾਂ ਹੀ ਗਲਤੀਆਂ ਹੋਈਆਂ ਨੇ। ਸੋ ਆਪ ਜੀ ਆਪਣੇ ਬੱਚੇ ਸਮਝ ਕੇ ਮਾਫ ਕਰ ਦਿਓ, ਅੱਗੇ ਵਾਸਤੇ ਅਸੀਸ ਦਿਓ ਕਿ ਇਦਾਂ ਹੀ ਮਹਾਰਾਜ ਦੇ ਗੁਣ ਗਾਉਂਦੇ ਰਹੀਏ। ਸੋ ਮਹਾਂਪੁਰਸ਼ਾਂ ਪਾਸੋਂ ਬਾਹਰ ਅੱਖਾਂ ਦਾ ਕੈਂਪ ਵੀ ਲਾਇਆ ਗਿਆ ਹੈ ਤੇ ਮੇਨ ਸੇਵਾ ਜੋ ਬੂਟਿਆਂ ਦਾ ਲੰਗਰ ਲਾਇਆ, ਇਹ ਬੜੀ ਵਧੀਆ ਗੱਲ ਲੱਗੀ ਮੈਨੂੰ। ਅੱਜ ਕੱਲ ਵੇਖੀਦਾ ਕਿੰਨੇ, ਮੈਂ ਪਹਿਲਾਂ ਬੇਨਤੀ ਕੀਤੀ ਆ, ਰੋਡ ਬਣਿਆ ਪਿੱਛੇ ਆਪਣੇ ਲੱਗ ਗਈ, ਕਿੰਨੇ ਦਰਖਤ ਪੱਟੇ ਗਏ ਨੇ, ਕਿੰਨੀ ਹਰਿਆਲੀ ਸੀ ਨਾ, ਹੁਣ ਕਿੰਨਾ ਗੁੰਮ ਪਿਆ ਹੋਇਆ, ਕਿੰਨਾ ਬੁਰਾ ਹਾਲ ਹੈ। ਸੋ ਜਿਹਦੇ ਘਰੇ ਥੋੜੀ ਜਗ੍ਹਾ ਵੀ ਹੈ ਨਾ, ਭਾਵੇਂ ਇੱਕ ਬੂਟਾ ਲਾਇਓ, ਉਹਨੂੰ ਪਾਲਿਓ, ਉਹਦੀ ਹਵਾ ਆਪਣੇ ਬੱਚਿਆਂ ਨੂੰ ਗਾਂਹ। ਅਸੀਂ ਤਾਂ ਚਲੋ ਜਾਂ ਲੰਘ ਰਹੀ ਉਮਰ ਸਾਡੀ, ਪਰ ਸਾਡੇ ਜਿਹੜਾ ਕਿ ਬੱਚਿਆਂ ਦਾ ਫਿਊਚਰ ਹੈ ਨਾ, ਕਹਿੰਦੇ ਉਹਨੂੰ ਉੱਚਾ ਕਰੀਏ, ਉਹਨੂੰ ਸੰਭਾਲੀਏ, ਪਾਣੀ ਦੀ ਵਰਤੋਂ ਬਚਾਈਏ। ਪਾਣੀ ਬਹੁਤ ਬੁਰਾ ਹਾਲ ਹੈ ਅੱਜ ਕੱਲ੍ਹ, ਕਿੰਨੇ ਇਲਾਕਿਆਂ 'ਚ ਪਾਣੀ ਧਰਤੀ ਛੱਡ ਚੁੱਕੀ ਹੈ। ਤੇ ਪਾਣੀ ਨੂੰ ਬਚਾਓ, ਪਾਣੀ ਨੂੰ ਸਾਫ਼ ਰੱਖੋ ਤੇ ਬੂਟੇ ਜ਼ਰੂਰ ਲਾਓ। ਸਾਰੇ ਸੰਗਤ ਜਿੰਨੀ ਵੀ ਆਈ ਆ, ਦੋ ਦੋ ਬੂਟੇ ਜਿੰਨੇ ਘਰੇ ਜਗ੍ਹਾ ਜਥਾ ਯੋਗ ਉਹ ਬੂਟੇ ਲਾ ਕੇ ਭਾਈ ਸੰਭਾਲਣੇ ਵੀ ਆ, ਉਹਨਾਂ ਨੂੰ ਪਾਲ ਕੇ ਵੱਡੇ ਕਰਕੇ ਉਹਦੀ ਛਾਂ ਥੱਲੇ ਬਹਿਣਾ ਭਾਈ। ਤਕਰੀਬਨ ਦੋ ਤਿੰਨ ਸਾਲਾਂ 'ਚ ਵਧੀਆ ਬੂਟਾ- ਵੱਡਾ ਬੂਟਾ ਵਧੀਆ ਹੋ ਜਾਂਦਾ ਹੈ। ਤੇ ਜ਼ਰੂਰ ਸਾਰੇ ਉਹ ਬੂਟੇ ਲੈ ਕੇ ਜਾਇਓ। ਤੇ ਸਾਰੀ ਸੰਗਤਾਂ ਦਾ ਧੰਨਵਾਦ, ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ, ਸਭ ਨੂੰ ਜੀਓ ਆਇਆਂ, ਮਹਾਂਪੁਰਸ਼ਾਂ ਦਾ ਜੀਓ ਆਇਆਂ, ਜਿੰਨੇ ਵੀ ਮਹਾਂਪੁਰਸ਼ ਇੱਥੇ ਪਹੁੰਚੇ ਨੇ।
ਸਭ ਤੋਂ ਧੰਨਵਾਦ ਵੱਧ ਬਾਬਾ ਜੀ ਦਾ, ਬਾਬਾ ਵੀਰਵਾਲ ਦਾਸ ਜੀ ਦਾ, ਜਿਨ੍ਹਾਂ ਨਿਮਾਣਿਆਂ ਨੂੰ ਆਏ ਸਾਲ ਹੀ ਇੱਥੇ ਨਿਮਾਣ ਮਾਣ ਬਖਸ਼ਦੇ ਨੇ। ਸੋ ਇੰਨੇ ਕੁ ਪ੍ਰਵਾਨ ਕਰੋ। ਸਾਡਾ ਸਮੂਹ ਸੇਵਕ ਜੱਥਾ, ਜੱਥਾ ਮਹਾਰਾਜ ਗੰਗਾ ਰਾਮ ਜੀ ਮਹਾਰਾਜ ਭੂਰੀ ਵਾਲੇ, ਉਹਨਾਂ ਦੇ ਪਿਆਰ ਵਿੱਚ ਜੱਥਾ ਬਣਾਇਆ ਸੀ। ਸੋ ਇੰਨੇ ਕੁ ਬੇਨਤੀ ਪ੍ਰਵਾਨ ਕਰਿਓ। ਆਓ ਸਾਰੇ ਇੱਕ ਧਾਰਨਾ ਪੜ੍ਹ ਕੇ ਦੀ ਸਮਾਪਤੀ ਕਰਾਂਗੇ। ਬਸ ਇਹੀ ਬੇਨਤੀ ਕਰਿਓ, ਵਿਸਰ ਨਾਹੀ ਦਾਤਾ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਓ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ
ਦੁੱਖ, ਭੁੱਖ।
ਕਿਰਪਾ ਕਰੋ ਜੀ, ਬੇਨਤੀਆਂ ਕਰੋ, ਸਾਰੇ ਪਿਆਰ ਨਾਲ ਪੜਿਓ ਜੀ। ਉਹ ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ।
ਵਾਹਿਗੁਰੂ,
ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ।
ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ। ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ।
ਲੜ ਲੱਗਿਆ ਸਾਰੇ,
ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ। ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ।
ਲੜ ਲੱਗਿਆ ਗੁਰੂ ਜੀ ਤੇਰੇ, ਗੁਰੂ ਜੀ, ਉਹ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ। ਲੱਗਿਆ ਗੁਰੂ ਜੀ ਅਸੀਂ ਤੇਰੇ, ਪੱਲੇ ਨਾਲ ਲਾਈ ਰੱਖਿਓ।
ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ। ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ।
ਲੜ ਲੱਗਿਆ
ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ। ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ।
ਪਿਆਰੇ ਜੀ, ਪੱਲੇ ਨਾਲ ਲਾਈ ਰੱਖਿਓ। ਬਾਬਾ ਬਾਬਾ, ਉਹ ਪੱਲੇ ਨਾਲ ਲਾਈ ਰੱਖਿਓ।
ਪਿਆਰਿਓ, ਪੱਲੇ ਨਾਲ ਲਾਈ ਰੱਖਿਓ।
ਪਿਆਰੇ ਜੀ,
ਪੱਲੇ ਨਾਲ ਲਾਈ ਰੱਖਿਓ ਮਾਤਾ ਜੀ, ਪੱਲੇ ਨਾਲ ਲਾਈ ਰੱਖਿਓ ਮਾਤਾ ਜੀ, ਪੱਲੇ ਨਾਲ ਲਾਈ ਰੱਖਿਓ।
ਉਹ ਲੜ ਲੱਗੇ ਆ ਗੁਰੂ ਜੀ ਅਸੀਂ। ਸਾਰੇ ਅੱਗੇ ਦੀ ਧਾਰਨਾ ਸਾਰੇ ਲਵਾਇਓ। ਉਹ ਲੜ ਲੱਗੇ ਆ ਗੁਰੂ ਜੀ ਅਸੀਂ ਤੇਰੇ,
ਪੱਲੇ ਨਾਲ ਲਾਈ ਰੱਖਿਓ।
ਉਹ ਲੜ ਲੱਗੇ ਆ ਗੁਰੂ ਜੀ ਅਸੀਂ ਤੇਰੇ,
ਪੱਲੇ ਨਾਲ ਲਾਈ ਰੱਖਿਓ।
ਲੜ ਲੱਗੇ ਆ ਗੁਰੂ ਜੀ ਅਸੀਂ ਤੇਰੇ,
ਪੱਲੇ ਨਾਲ ਲਾਈ ਰੱਖਿਓ। ਲੜ ਲੱਗੇ ਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ।
ਕੀ ਸਗਲ ਦਵਾਰ ਤੋਂ ਸ਼ਾਦ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।